ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬੀਓ, ਪੈਸੇ ਨਹੀਂ ਖਰਚਣੇ ਹੁਣ। ਇਲਾਜ ਕਰਾਉਣਾ, ਲੱਤ ਟੁੱਟੀ ਆ, ਬਾਂਹ ਟੁੱਟੀ ਆ, ਰੋਡ ਪੈਣੀਆਂ, ਪਲੇਟਾਂ ਪੈਣੀਆਂ, ਜਿਹਦੇ ਕੋਲੇ ਆਯੁਸ਼ਮਾਨ ਦਾ ਕਾਰਡ ਹੈਗਾ, ਪੰਜ ਲੱਖ ਵਾਲਾ ਕਾਰਡ ਹੈਗਾ, ਮੈਨੂੰ ਪਤਾ ਹੈ ਕਿ ਬੜੇ ਹਸਪਤਾਲ ਕਹਿੰਦੇ ਨੇ ਕਾਰਡ ਨਹੀਂ ਚੱਲਦਾ, ਪੈਸੇ ਲੱਗਣੇ ਨੇ, ਪਰ ਆਓ ਇੱਥੇ। ਨੰਬਰ ਲਿਖਿਆ, WhatsApp ਤੇ ਕਾਲ ਕਰੋ। ਬਹੁਤ ਸਾਰੇ ਭੈਣਾਂ, ਬਹੁਤ ਸਾਰੇ ਭਰਾ ਘਰਾਂ 'ਚ ਬੈਠੇ ਨੇ ਜਿਨ੍ਹਾਂ ਕੋਲੇ ਪੰਜ ਲੱਖ ਦਾ ਕਾਰਡ ਹੈਗਾ, ਪਰ ਕਹਿੰਦੇ ਜੀ ਡਾਕਟਰ ਰਿਫਿਊਜ਼ ਕਰ ਰਿਹਾ ਵੀ ਕਾਰਡ ਨਹੀਂ ਚੱਲਣਾ। ਬਾਪੂ ਜੀ, ਲੈ ਆਈਏ, ਬੁਲਾ ਲਈਏ ਫਿਰ ਸਾਰਿਆਂ ਨੂੰ ਆਪਾਂ?
ਹਾਂ, ਸਾਰੇ ਬੁਲਾਓ ਜੀ, ਲੋੜ।
ਸੋ ਸੰਗਤ ਨੂੰ ਬੇਨਤੀ ਆ, ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਅਸੀਂ ਹੁਣ ਇਸ ਟਾਈਮ ਖੁੱਲੀ ਆਫਰ ਦੇਤੀ ਆ ਸਾਡੀ ਸੰਸਥਾ ਵੱਲੋਂ, ਬਿਲਕੁਲ ਫਰੀ ਇਲਾਜ ਕਰਾਏ ਜਾਣਗੇ ਜਿਨ੍ਹਾਂ ਕੋਲੇ ਪੰਜ ਲੱਖ ਦਾ ਕਾਰਡ ਹੈਗਾ। ਆਓ ਸਾਡੇ ਕੋਲੇ ਜਗਰਾਉਂ। ਇੱਕ ਬੇਨਤੀ ਜ਼ਰੂਰ ਆ ਵੀ ਜਿਹੜੀ ਤੁਸੀਂ ਸਾਨੂੰ ਕਾਲ ਕਰਨੀ ਹੈ ਨਾ, WhatsApp ਤੇ ਕਾਲ ਕਰਨੀ ਆ, ਉਦਾਂ ਕਾਲ ਨਾ ਕਰਿਓ। ਸਾਡਾ ਫੋਨ ਕਈ ਵਾਰੀ ਇੰਨਾ ਵੱਜਦਾ, ਇੰਨਾ ਵੱਜਦਾ ਕਿ ਫੋਨ ਸੁਣਨ ਵਾਲੇ ਨੂੰ ਕਈ ਵਾਰੀ ਦਵਾਈ ਦਵਾਉਣੀ ਪੈਂਦੀ ਆ। ਸੋ ਵੀਰੋ, ਮੈਂ ਬੇਨਤੀ ਕਰਦਾ, ਆਓ ਤੁਸੀਂ ਜਿਨ੍ਹਾਂ ਨੇ ਰੋਡ ਪਵਾਉਣੀ ਆ, ਕੋਈ ਪਲੇਟਾਂ ਪਵਾਉਣੀਆਂ, ਕੋਈ ਹਾਰਟ ਦਾ ਵਾਲ ਪਵਾਉਣਾ, ਕਿਸੇ ਤਰ੍ਹਾਂ ਦੇ ਸਟੰਟ ਪਵਾਉਣੇ ਨੇ, ਕੋਈ ਚੂਲਾ ਪਵਾਉਣਾ ਵਾ, ਬਿਲਕੁਲ ਫ੍ਰੀ ਪਵਾਵਾਂਗੇ। ਆ ਜਾਓ, ਹੁਣ ਆਫਰਾਂ ਸ਼ੁਰੂ ਕਰਤੀਆਂ। ਤੇ ਜਿਹੜੇ ਜਿਹੜੇ ਮੇਰੇ ਵੀਰ ਭੈਣ ਵੀਡੀਓ ਦੇਖਣਗੇ, ਸ਼ੇਅਰ ਕਰਨਗੇ, ਨਾਲ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਫੋਲੋ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦਿਓ ਇੱਕ ਵਾਰੀ WhatsApp ਤੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।